ਸਤਿ ਸ਼੍ਰੀ ਅਕਾਲ ਮੈਂ ਹਰੀਖਾ ਚੋਹਾਨ ਤੁਸੀਂ ਦੇਖ ਰਹੇ ਹੋ ਪਾਸਕਾ ਨਿਊਜ਼ਲੈਂਡ ਦੀ ਵਿਸ਼ੇਸ਼ ਰਿਪੋਰਟ ਜੰਡਿਆਲਾ ਦੇ ਨਜ਼ਦੀਕ ਪੈਂਦਾ ਪਿੰਡ ਮੱਲਿਆ ਇੱਕ ਮੈਡੀਕਲ ਸਟੋਰ ਦੇ ਉੱਪਰ ਦੋ ਨੌਜਵਾਨਾਂ ਵੱਲੋਂ ਫਾਇਰਿੰਗ ਕੀਤੀ ਗਈ ਐਸਐਚਓ ਜੰਡਿਆਲਾ ਵੱਲੋਂ ਕਿਹਾ ਗਿਆ ਕਿ ਇਨ੍ਹਾਂ ਦੋਨਾਂ ਦੀ ਆਪਸੀ ਕੋਈ ਰੰਜਿਸ਼ ਹੈ ਜਿਸ ਨੂੰ ਲੈ ਕੇ ਸਦਮਪ੍ਰੀਤ ਤੇ ਅਜੀਵਿਰਕ ਦੋਵਾਂ ਦੀ ਦੋ ਦਿਨ ਪਹਿਲਾਂ ਲੜਾਈ ਵੀ ਹੋਈ ਸੀ ਮੱਲਿਆ ਠਾਪੇ ਦੇ ਉੱਪਰ ਕਾਫੀ ਹੋਰ ਨੌਜਵਾਨਾਂ ਨੂੰ ਲਿਖ ਕੇ ਇਕੱਠ ਕਰਕੇ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਪਰਪਿੰਡ ਦੇ ਮੌਤਬਾਰਾਂ ਵੱਲੋਂ ਸੰਝਾਇਆ ਗਿਆ ਤੇ ਝਗੜੇ ਨੂੰ ਟਾਲ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਸ ਦੇ ਮੈਡੀਕਲ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਬੰਦੀ ਕਾਰਵਾਈ ਉਹ ਕੀਤੀ ਜਾਵੇਗੀ ਦੋਸ਼ਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਜਾਵੇਗੀ ਸਰਜਰੀ ਮੱਲੀਆਂ ਪੇਟ ਵਿੱਚ ਬੁੜੀ ਚਲੀ ਹੈ ਕੀ ਕਰੀ ਸਾਨੂੰ ਪੌਣੇ ਕੁ 2 ਵਜੇ ਜੇ ਦੀ ਸੂਚਨਾ ਮਿਲੀ ਸੀਗੀ ਤੇ ਮੱਲੀਆਂ ਪੇਟ ਦੇ ਵਿੱਚ ਫਾਇਰ ਹੋਇਆ ਵਾ ਅਸੀਂ ਤੁਰੰਤ ਮੌਕੇ ਤੇ ਵਿਦਨ નો ਟਾਈਮ ਪਹੁੰਚੇ ਆ ਪਹੁੰਚ ਕੇ ਤਸਦੀਕ ਕੀਤੀ ਆ ਸੀਸੀਟੀਵੀ ਦੇ ਆਧਾਰ ਤੇ ਵੀ ਤੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਆ ਉਹਨਾਂ ਦਾ ਲੜਕਾ ਵਾ ਸਨਮ ਪ੍ਰੀਤ ਸਿੰਘ ਉਮਰ ਉਦੀ ਹੈਗੀ 24-25 ਸਾਲ ਉਹਨਾਂ ਦਾ ਕੁਝ ਦਿਨ ਪਹਿਲਾਂ ਜੰਡਿਆਲੇ ਦੇ ਅਜੇ ਵਿਰਕ ਨਾਮ ਦਾ ਮੁੰਡਾ ਵਾ ਜਿਹਦੇ ਨਾਲ ਟਕਰਾਰ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਮੁੰਡੇ-ਮੁੰਡੇ ਇਕੱਠੇ ਕੀਤੇ ਸੀ ਮੱਲੀਆਂ ਢਾਬੇ ਦੇ ਉੱਤੇ ਲੜਾਈ ਝਗੜਾ ਕਰਨ ਵਾਸਤੇ ਥੋੜੇ ਦਿਨ ਦੋ ਤਿੰਨ ਦਿਨ ਪਹਿਲਾਂ ਉਦਨ ਮੋਦਵਾਰ ਵਿਅਕਤੀਆਂ ਨੇ ਵਿੱਚ ਪਾ ਕੇ ਤੇ ਇਹਨਾਂ ਨੂੰ ਹਟ ਹਟਾ ਕਰਾ ਦਿੱਤਾ ਉਸ ਤੋਂ ਬਾਅਦ ਇਹਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨਾਲ ਤਕਰਾਰਬਾਜ਼ੀ ਚੱਲ ਰਹੀ ਸੀਗੀ ਅੱਜ ਉਹਨੇ ਉਹਨੂੰ ਮੈਸੇਜ ਕੀਤਾ ਵੀ ਤੂੰ ਚੰਗੀ ਨਹੀਂ ਕੀਤੀ ਤੇ ਜਿਹੜਾ ਸਨਮਪ੍ਰੀਤ ਆ ਉਹਨੇ ਉਹਨੂੰ ਕਹਿਤਾ ਵੀ ਯਾਰ ਮੈਂ ਠੀਕ ਨਹੀਂ ਆ ਮੈਂ ਬੈਠਦੇ ਆ ਮੇਰੇ ਸੱਟ ਲੱਗੀ ਆ ਤੂੰ ਜੋ ਕਰਦਾ ਮੈਨੂੰ ਠੀਕ ਹੋ ਲੰਦੇ ਵੇਖ ਲਈ ਮਰਦਾ ਇਸੇ ਗੱਲ ਤੋਂ ਗੁੱਸੇ 'ਚ ਆ ਕੇ ਤੇ ਉਹਨੇ ਅੱਜ ਉਹਨਾਂ ਦੇ ਬੋਏ ਗਾੜੀ ਜਿਹੜੇ ਅਫેર ਕੀਤੇ ਆ ਤੇ ਅਸੀਂ ਪਰਿਵਾਰ ਨੂੰ ਬੁਲਾਇਆ ਵਾ ਜੋ ਉਹ ਬਿਆਨ ਦੇਣਗੇ ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਾਂਗੇ ਤੇ ਗ੍ਰਿਫਤਾਰ ਕਰਕੇ ਤੇ ਮੁਕਦਮੇ ਦੀ ਤਫਤੀਸ਼ ਮੁਕੰਮਲ ਕਰਕੇ ਇਹਦਾ ਜਲਦ ਤੋਂ ਜਲਦ ਜਿਹੜਾ ਵਾ ਕੋਰਟ ਦੇ ਵਿੱਚ ਅੰਤਮ ਫੈਸਲੇ ਲਈ ਰਿਪੋਰਟ ਪੇਸ਼ ਕੀਤੀ ਜਾਵੇਗੀ ਲੱਗਦਾ ਕਿ ਕਿੰਨੇ ਰਾਉਂਡ ਚਲੇ ਕਿੰਨੇ ਫਾਇਰ ਹੋਏ ਤਿੰਨ ਫਾਇਰ ਹੋਇਆ ਜੀ ਲੱਗਦਾ ਨਹੀਂ ਆ ਕਿ ਬੱਚਿਆਂ ਨੂੰ ਜ਼ਿਆਦਾ ਫੁੱਲ ਮਿਲਦੀ ਜਾ ਰਹੀ ਹੈ ਜ਼ਿਆਦਾ ਬਿਲਕੁਲ ਤੁਹਾਡੀ ਗੱਲ ਬਹੁਤ ਜ਼ਿਆਦੀ ਤੁਸੀਂ ਵੈਲਿਡ ਗੱਲ ਕੀਤੀ ਆ ਬਹੁਤ ਜ਼ਿਆਦੀ ਵੈਲਿਡ ਗੱਲ ਕੀਤੀ ਤੁਸੀਂ ਬੱਚਿਆਂ ਦੇ ਉੱਪਰ ਮਾਪਿਓ ਦਾ ਕੰਟਰੋਲ ਜਿਹੜਾ ਨਾ ਖਤਮ ਹੁੰਦਾ ਜਾ ਰਿਹਾ ਵਾ ਦੇਖੋ ਇਹ ਅੱਜ ਇਹ ਇਨਸੀਡੈਂਟ ਜਿਹੜਾ ਵਾ ਬਚਾ ਹੋ ਗਿਆ ਵਾ ਜੇ ਬਾਹਰ ਲੜ ਪੈਂਦੇ ਬੱਚੇ ਤੇ ਫਿਰ ਇਹ ਕਿੰਨੇ ਬੱਚੇ ਕਿੰਨਿਆਂ ਦਾ ਕਿੰਨੇ ਬੱਚਿਆਂ ਦਾ ਨੁਕਸਾਨ ਹੋ ਸਕਦਾ ਸੀ ਕਿਸੇ ਦੇ ਗੋਲੀ ਵੀ ਲੱਗ ਸਕਦੀ ਸੀ ਕੋਈ ਮਰ ਵੀ ਸਕਦਾ ਸੀ ਕੋਈ ਇੰਜਰਡ ਹੋ ਸਕਦਾ ਸੀ ਅੱਜ ਕੱਲ ਏਕ-ਇਕ ਬੱਚਾ ਲੋਕਾਂ ਦਾ ਲੋਕੀ ਉਹਨੂੰ ਵੀ ਕੰਟਰੋਲ ਕਰਨ ਤੋਂ ਅਸਮਰੱਥ ਹੋ ਗਏ ਆ ਪਤਾ ਨਹੀਂ ਅ ਕਿਉਂ ਬੱਚਿਆਂ ਨੂੰ ਇੰਨੀ ਇਹਨਾਂ ਨੇ ਖੁੱਲ ਦੇ ਦਿੱਤੀ ਆ ਕਿ ਤੁਸੀਂ ਜਿੰਦਰ ਮਰਜ਼ੀ ਜਾਓ ਆਓ ਲਿਸੈਂਸੀ ਵੈਪਨ ਜਿਹੜੇ ਖੋਲ ਮਿਲੇ ਉਹ ਲਿਸੈਂਸੀ ਵੈਪਨ ਤੇ ਮਿਲੇ ਆ ਜਿੱਥੋਂ ਤੁਸੀਂ ਹਿਸਾਬ ਲਾ ਲਓ ਕਿ ਜਿਹੜਾ ਲਿਸੈਂਸੀ ਵੈਪਨ ਲੈ ਕੇ ਪੇਰੈਂਟਸ ਦਾ ਲਿਸੈਂਸੀ ਵੈਪਨ ਲੈ ਕੇ ਬੱਚੇ ਤੇ ਕੀ ਕਰਦੇ ਫਿਰਦੇ ਹੋ ਸਰ ਇਹ ਜਿਹੜਾ ਹਥਿਆਰਾਂ ਤੇ ਕਿਸੇ ਸਮਾਜ ਨੂੰ ਨਹੀਂ ਲੱਗਣੀ ਚਾਹੀਦੀ ਕਿ ਇਹਨਾਂ ਦੇ ਆਪਣੇ ਕੰਟਰੋਲ ਚ ਹਥਿਆਰ ਨਹੀਂ ਜਾਂ ਕਿ ਬੱਚਿਆਂ ਦੇ ਹੱਥਾਂ ਵਿੱਚ ਲੈ ਕੇ ਘੁੰਮਦੇ ਫਿਰਦੇ ਜਾਣ ਬਿਲਕੁਲ ਇਹ ਅਸੀਂ ਹੁਣ ਆਫਟਰ ਰਜਿਸਟ੍ਰੇਸ਼ਨ ਜਿਹੜੀ ਜਦੋਂ ਤਫਤੀਸ਼ ਕਰਾਂਗੇ ਪੂਰੀ ਢੰਗਾਈ ਨਾਲ ਤਫਤੀਸ਼ ਕਰਕੇ ਤੇ ਜਿਹੜਾ ਇਹ ਲਾਇਸੈਂਸੀ ਵਪਨਾ ਇਹਨੂੰ ਵੀ ਚੈੱਕ ਕਰਾਉਣ ਤੋਂ ਬਾਅਦ ਇਹਦਾ ਜਿਹੜਾ ਹਗਾਵਾ ਉੱਤੇ ਕਾਰਵਾਈ ਕੀਤੀ ਜਾਊਗੀ ਉਹਦੇ ਪਿਓ ਤੇ ਵੀ ਪਤਾ ਲੱਗਾ ਵੀ ਉਹ ਜਿਹੜਾ ਅਜੇ ਆ ਵਰਕੋ ਉਹਦਾ ਪਿਓ ਪਹਿਲਾਂ ਹੀ ਜਿਹੜਾ ਵਾ ਉਹ ਕਿਸੇ ਮੁਕਦਮੇ ਵਿੱਚ ਜੇਲ੍ਹ 'ਚ ਆ ਤੇ ਹੋ ਸਕਦਾ ਵਾ ਕਿ ਪਿਛੋਂ ਉਹਨੇ ਉਹਦੇ ਜੇਲ੍ਹ 'ਚ ਜਾਣ ਤੋਂ ਬਾਅਦ ਫਾਇਦਾ ਠਾਇਆ ਹੋ ਇਸ ਕਰਦਾ ਬਾਕੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਲਿਆਵਾਂਗੇ ਇਹਦੇ ਬੱਚੇ ਟਾਈਮ ਵੱਲ ਜ਼ਿਆਦਾ ਵੱਧ ਰਹੇ ਹੈਗੇ ਇਹਨਾਂ ਵਾਸਤੇ ਕੀ ਕਰੀਏ ਮੇਰੀ ਤੇ ਇਹੋ ਹੀ ਰਿਕਵੈਸਟ ਹੈ ਸਾਰਿਆਂ ਨੂੰ ਵੀ ਕਿ ਕਿਸੇ ਹਥਿਆਰ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੇ ਜਾਣ। ਦੂਸਰਾ ਬੱਚਿਆਂ ਦੀਆਂ ਜਿਹੜੀਆਂ ਐਕਟੀਵਿਟੀਆਂ ਹੈਗੀਆਂ ਵਾ ਉਹ ਮਾਪਿਓਂ ਵਾਚ ਕਰਨ। ਉਹਨਾਂ ਦੀਆਂ ਯਾਰ ਦੋਸਤ ਜਿਹੜੇ ਉਹਨਾਂ ਦਾ ਬੈਕਗ੍ਰਾਉਂਡ ਚੈੱਕ ਕਰੇ ਕਿ ਉਹਨਾਂ ਦਾ ਕਿਸੇ ਮਾੜੇ ਬੰਦੇ ਨਾਲ ਕ੍ਰਿਮੀਨਲ ਵਿਅਕਤੀ ਨਾਲ ਯਾਰੀ ਦੋਸਤੀ ਨਹੀਂ। ਅੱਜ ਕੱਲ ਬੱਚੇ ਆਪਣਾ ਟੌਰ ਬਣਾਉਣ ਦੀ ਖਾਤਰ ਬਿਨਾ ਵਜ੍ਹਾ ਜਿਹੜੀਆਂ ਵਾ ਉਹ ਵੈਪਨਸ ਦੇ ਨਾਲ ਫੋਟੋਆਂ ਪਾ ਦਿੰਦੇ ਆ, ਕ੍ਰਿਮੀਨਲ ਦੇ ਨਾਲ ਫੋਟੋਆਂ ਪਾ ਦਿੰਦੇ ਆ। ਮਤਲਬ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ। ਇਹ ਬੱਚਿਆਂ ਦੇ ਭਵਿੱਖ ਵਾਸਤੇ ਖਤਰਨਾਕ ਆ ਔਰ ਪੇਰੈਂਟਸ ਨੂੰ ਵੀ ਇਸ ਚੀਜ਼ ਬਾਰੇ ਬਾਰੇ ਜਿਹੜਾ ਪੂਰਾ ਖਿਆਲ ਰੱਖਣਾ ਚਾਹੀਦਾ ਵਾ ਬਲਦੇਵ ਸਿੰਘ ਹਰ ਕੀ ਗੱਲ ਹੋਈ ਹੈ ਜੀ ਟੱਪਣਾ ਜੀ ਇੱਥੇ ਗੋਲੀ ਚੱਲੀ ਆ ਕਿ ਇੱਥੇ ਗੋਲੀ ਪਹਿਲੀ ਵਾਰ ਨਹੀਂ ਚੱਲੀ 4 ਦਿਨ ਪਹਿਲਾਂ ਵੀ ਚੱਲੀ ਆ ਕਿ ਇੱਕ ਖੇਡ ਬਣ ਗਈ ਆ ਮਲੀਆਂ ਦੇ ਵਿੱਚ ਕਿ ਜਦੋਂ ਵੀ ਦੇਖੂਗੇ ਕੁਛ ਵੀ ਕਰੂਗੇ ਤੇ ਕੋਹ ਨਾ ਕੋਹ ਤੁਹਾਨੂੰ ਗੋਲੀ ਦੀ ਆਵਾਜ਼ ਆਉਂਦੀ ਐ ਇੱਥੇ ਕਿ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਕਾਬੂ ਕਿਉਂ ਨਹੀਂ ਪੈਂਦੇ ਆ ਕੀ ਗੱਲ ਆ ਕਿ ਇਸ ਪਿੰਡ ਦੇ ਉੱਤੇ ਕੰਟਰੋਲ ਨਹੀਂ ਹੋ ਸਕਦਾ ਪੰਜ ਚਾਰ ਦਿਨ ਉਹ ਚੌਕ ਦੇ ਵਿੱਚ ਚੱਲੂਆ ਗੋਲੀ ਹੁਣ ਜਿਹੜੀ ਮੈਡੀਕਲ ਸਟੋਰ ਤੇ ਗੋਲੀ ਚੱਲੀ ਆ ਕੋਈ ਪਤਾ ਲੱਗਾ ਕੀ ਕੰਮ ਆ ਕੀ ਕਿੰਨੇ ਬੰਦੇ ਆਏ ਸੀ ਦੋ ਬੰਦੇ ਵੀਡੀਓ ਦੇਖ ਰਹੇ ਨੇ ਆ ਦੋ ਦਿਨ ਪਹਿਲਾਂ ਤਿੰਨ ਦਿਨ ਫਿਰ ਪਹਿਲਾਂ ਗੋਲੀ ਚੱਲੀ ਆ ਡਿਸਪੈਂਸਸ ਦੇ ਕੋਲ ਉਹਦੇ ਵਿੱਚ ਵੀ ਵਾਰ-ਵਾਰ ਬੰਦਾ ਬਚ ਗਿਆ ਵਾ ਪਰ ਇਹ ਗੱਲ ਇਹ ਧੀ ਚੰਗੀ ਨਹੀਂ ਆ ਕਿ ਜਿਹੜੀ ਕਿ ਰੋਜ਼ ਗੋਲੀ ਚੱਲੇ ਇਹ ਪਿੰਡ ਦੇ ਵਿੱਚ ਪ੍ਰਸ਼ਾਸਨ ਕੀ ਕਰਨ ੜਿਆ ਵਾ ਉਹ ਕਿੱਥੇ ਬੈਠਾ ਵਾ ਉਹ ਤਨ ਖਾਣੇ ਲੈਣ ੜਿਆ ਇਹ ਮੰਗ ਕਰਦੇ ਅਹੀਂ ਮੰਗ ਕਰਦੇ ਆਂ ਕਿ ਸਾਨੂੰ ਫੁੱਲੀ ਹਰ ਟਾਈਮ 24/7 ਦੇ ਉੱਤੇ ਸਕਿਉਰਿਟੀ ਚਾਹੀਦੀ ਆ ਪਿੰਡ ਮੱਲੀਆਂ ਦੇ ਵਿੱਚ ਕਿਉਂਕਿ ਕਿਸੇ ਦੇ ਧੀ ਪੁੱਧੀ ਜਾਨ ਜਾਵੇ ਕੋਈ ਚੋਰੀ ਹੋਵੇ ਸਕਦਾ ਤੇ ਉਹਦਾ ਜ਼ਿੰਮੇਵਾਰ ਕੌਣ ਆ ਪ੍ਰਸ਼ਾਸਨ ਮੰਨੂਗਾ ਫੇਰ ਜੇ ਇੱਥੇ ਹੀ ਗੱਲ ਚੱਲ ਗਈ ਤੇ ਵਾਪਸੀ ਵੀ ਕੁਝ ਹੋ ਸਕਦੀ ਆ ਫੇ ਕੌਣ ਕੌਣ ਮੰਨੂਗਾ ਕਿ ਕੌਣ ਕਿਹਦੀ ਜ਼ਿੰਮੇਵਾਰੀ ਆ